ਮਨੁੱਖ ਜਦੋਂ ਦੁਖੀ ਹੁੰਦਾ ਹੈ, ਉਹ ਡਿਪਰੈਸ਼ਨ ਦੇ ਵਿੱਚ ਆ ਜਾਂਦਾ ਹੈ ਤੇ ਫਿਰ ਆਤਮ ਹੱਤਿਆ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ। ਇਤਿਹਾਸ ਦੇ ਵਿੱਚ ਇੱਕ ਘਟਨਾ ਮਿਲਦੀ ਹੈ ਕਿ ਇੱਕ ਗਰੀਬੜਾ ਜਿਹਾ ਸਿੱਖ, ਜਿਸ ਦੇ ਸਿਰ ਦੇ ਉੱਤੇ ਕਰਜ਼ਾ ਬਹੁਤ ਚੜ੍ਹ ਗਿਆ ਸੀ, ਜ਼ਮੀਨ ਜਾਇਦਾਦ ਸਭ ਵਿਕ ਜਾਂਦੀ ਹੈ, ਸਭ ਕੁਝ ਜਦੋਂ ਵਿਕ ਜਾਂਦਾ ਤੇ ਬੜਾ ਦੁਖੀ ਹੁੰਦਾ। ਜਦੋਂ ਬੜਾ ਦੁਖੀ ਹੁੰਦਾ ਤੇ ਮਨ ਦੇ ਵਿੱਚ ਸੋਚਦਾ ਪਿਆ, ਕਹਿੰਦਾ ਨਾ ਖਾਣ ਵਾਸਤੇ ਮੇਰੇ ਕੋਲ ਘਰ ਹੈਗਾ ਵਾਹਿਗੁਰੂ, ਨਾ ਖਾਣ ਵਾਸਤੇ ਮੇਰੇ ਕੋਲ ਰੋਟੀ ਹੈਗੀ ਆ, ਨਾ ਪਹਿਨਣ ਵਾਸਤੇ ਮੇਰੇ ਕੋਲ ਕੱਪੜੇ ਹੈਗੇ ਨੇ, ਤੇ ਨਾ ਰਹਿਣ ਵਾਸਤੇ ਮੇਰੇ ਕੋਲ ਘਰ ਹੈਗਾ, ਤੇ ਮੇਰਾ ਇਸ ਧਰਤੀ ਦੇ ਉੱਤੇ ਰਹਿਣ ਨੂੰ ਮੇਰਾ ਦਿਲ ਨਹੀਂ ਕਰਦਾ, ਮੈਂ ਹੁਣ ਮਰ ਜਾਵਾਂਗਾ, ਮੈਂ ਮਰ ਮੁੱਕ ਜਾਵਾਂਗਾ, ਮੈਂ ਆਪਣੇ ਸਰੀਰ ਦੀ ਲੀਲਾ ਜਿਹੜੀ ਖਤਮ ਕਰ ਲਵਾਂਗਾ। ਜਦੋਂ ਆ ਬੰਦਾ ਦੁਖੀ ਹੁੰਦਾ, ਕੁਝ ਲੋਕ ਤੇ ਸ਼ਰਾਬ ਪੀ ਕੇ ਆਪਣੇ ਦੁੱਖ ਨੂੰ ਲੁਕਾ ਲੈਂਦੇ ਨੇ, ਕੁਝ ਨਸ਼ਿਆਂ ਦੇ ਵਿੱਚ ਫਸ ਜਾਂਦੇ ਨੇ, ਕੁਝ ਇਹੋ ਜਿਹੇ ਕੁਕਰਮਾਂ ਦੇ ਵਿੱਚ ਫਸ ਜਾਂਦੇ ਨੇ ਜਿੰਦੇ ਵਿੱਚੋਂ ਨਿਕਲਣਾ ਉਹਨਾਂ ਦੇ ਵਾਸਤੇ ਬੜਾ ਔਖਾ ਹੋ ਜਾਂਦਾ ਹੈ। ਭਾਵ ਕਿ ਕਈ ਪ੍ਰਕਾਰ ਦੇ ਤਰ੍ਹਾਂ ਦੇ ਦੁੱਖ ਹੁੰਦੇ ਨੇ ਤੇ ਲੋਕ ਜਿਹੜਾ ਆਪਣੇ ਦੁੱਖ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਆਪਾਂ ਸੰਸਾਰ ਦੇ ਵਿੱਚ ਝਾਤੀ ਮਾਰਦੇ ਹਾਂ, ਅੱਜ ਮਾਂ ਦੁਖੀ ਆ, ਉਹ ਆਪਣੀ ਲੜਕੀ ਦੀ ਚਿੰਤਾ ਕਰਦੀ ਆ। ਇੱਕ ਧੀ ਦੁਖੀ ਆ, ਉਹ ਮਾਂ ਦੀ ਚਿੰਤਾ ਕਰਦੀ ਕਿ ਮੇਰੀ ਮਾਂ ਕਿੱਦਾਂ ਰਹਿੰਦੀ ਹੋਵੇਗੀ। ਇੱਕ ਪਿਓ ਦੁਖੀ ਆ ਕਿ ਉਸ ਦਾ ਨਿਕੰਮਾ ਪੁੱਤਰ ਜਿਹੜਾ ਕੋਈ ਕੰਮ ਕਾਰ ਨਹੀਂ ਕਰ ਰਿਹਾ ਤੇ ਕਿਸੇ ਕੰਮ ਕਾਰ ਦੇ ਵਿੱਚ ਲੱਗ ਜਾਵੇ। ਤੇ ਇੱਕ ਪੁੱਤਰ ਦੁਖੀ ਆ ਕਿ ਉਸ ਦਾ ਪਿਤਾ ਜਿਹੜਾ ਨਸ਼ਿਆਂ ਦੇ ਵਿੱਚ ਫਸਿਆ ਪਿਆ। ਇੱਕ ਸੱਚਾ ਮਿੱਤਰ ਇੱਕ ਸੱਚੇ ਮਿੱਤਰ ਤੋਂ ਦੁਖੀ ਆ, ਉਹ ਆਪਸ ਵਿੱਚ ਈਰਖਾ ਕਰਦੇ ਪਏ ਨੇ। ਤੇ ਜਿਨ੍ਹਾਂ ਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਹੁੰਦਾ ਹੈ, ਜਿਹੜੇ ਉਸ ਅਕਾਲ ਪੁਰਖ ਪਰਮਾਤਮਾ ਦਾ ਸਹਾਰਾ ਲੈਂਦੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਦਾ ਸਹਾਰਾ ਲੈਂਦੇ ਨੇ, ਤੇ ਸਾਹਿਬ ਕਹਿੰਦੇ ਉਹਨਾਂ ਦੇ ਸਾਰੇ ਦੁੱਖ ਜਿਹੜੇ ਨਾਸ਼ ਜਾਂਦੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਇੱਕ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਹਨਾਂ ਮਨੁੱਖਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ।
ਅਸੀਂ ਜਦੋਂ ਅੰਮ੍ਰਿਤ ਵੇਲੇ ਉੱਠਾਂਗੇ, ਗੁਰਬਾਣੀ ਨੂੰ ਪੜਾਂਗੇ, ਸਵਾਦ ਜਿਹੜਾ ਵੱਖਰਾ ਹੀ ਹੁੰਦਾ ਹੈ। ਲੋਕ ਨਸ਼ਾ ਕਰਦੇ ਨੇ, ਕੋਈ ਦਾਰੂ ਪੀ ਕੇ ਨਸ਼ਾ ਕਰਦਾ, ਕੋਈ ਸਮੈਕ ਪੀ ਕੇ ਨਸ਼ਾ ਕਰਦਾ। ਇਹ ਗੁਰਬਾਣੀ ਵੀ ਇੱਕ ਨਸ਼ਾ ਹੈ ਤੇ ਜਿਹੜਾ ਇਸ ਨਸ਼ੇ ਦੇ ਵਿੱਚ ਫਸ ਜਾਂਦਾ ਹੈ, ਉਸ ਦੀ ਸਾਰੀਆਂ ਕੁੱਲਾਂ ਜਿਹੜੀਆਂ ਤਰ ਜਾਂਦੀਆਂ ਨੇ। ਮੇਰੇ ਮਾਧੋ ਜੀ ਸਾਧ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਜਿਹੜਾ ਸਤ ਸੰਗਤ ਵਿੱਚ ਆਉਂਦਾ, ਗੁਰਬਾਣੀ ਨੂੰ ਪੜ੍ਹਦਾ, ਉਹ ਗਰੀਬੜਾ ਜਿਹਾ ਸਿੱਖ ਬੜਾ ਦੁਖੀ ਆ ਤੇ ਕਹਿਣ ਲੱਗਾ ਕਿ ਮੈਂ ਆਪਣੀ ਰਾਮਲੀਲਾ ਜਿਹੜੀ ਖਤਮ ਕਰ ਲੈਣੀ, ਆਪਣਾ ਸਰੀਰ ਜਿਹੜਾ ਤਿਆਗ ਦੇਣਾ। ਇੱਕ ਭਿੱਜਿਆ ਹੋਇਆ ਗੁਰੂ ਦਾ ਪਿਆਰਾ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਜਿਹੜਾ ਸੇਵਾ ਕਰਿਆ ਕਰਦਾ ਸੀ, ਭਾਂਡੇ ਮਾਂਜਣ ਦੀ, ਪੋਚੇ ਮਾਰਨ ਦੀ, ਉਹ ਭਿੱਜਿਆ ਹੋਇਆ ਸਿੱਖ ਆਇਆ ਤੇ ਪੁੱਛਣ ਲੱਗਾ ਉਸ ਗਰੀਬੜੇ ਜਿਹੇ ਸਿੱਖ ਨੂੰ ਕਿ ਭਾਈ ਸਾਹਿਬ ਕੀ ਹੋ ਗਿਆ? ਤੇ ਉਹ ਕਹਿਣ ਲੱਗਾ, ਭਾਈ ਸਾਹਿਬ ਸਾਰੀ ਜ਼ਮੀਨ ਜਾਇਦਾਦ ਵਿਕ ਗਈ ਹੈ, ਘਰ ਬਾਰ ਜਿਹੜਾ ਖੁੱਸ ਗਿਆ, ਕਰਜ਼ਾ ਜਿਹੜਾ ਸਿਰ ਦੇ ਉੱਤੇ ਬਹੁਤ ਹੈ ਤੇ ਘਰ ਦੇ ਵਿੱਚ ਬਹੁਤ ਗਰੀਬੀ ਆ, ਮੈਂ ਉਹ ਕਰਜ਼ਾ ਜਿਹੜਾ ਆਪਣਾ ਉਤਾਰ ਨਹੀਂ ਸਕਦਾ, ਇਸ ਕਰਕੇ ਮੈਂ ਆਪਣੀ ਲੀਲਾ ਜਿਹੜੀ ਖਤਮ ਕਰਨ ਲੱਗਾ। ਤੇ ਜਿਹੜਾ ਪਿਆਰਾ ਗੁਰਬਾਣੀ ਦੇ ਵਿੱਚ ਭਿੱਜਿਆ ਹੋਇਆ ਸੀ, ਸੇਵਾ ਰੋਜ਼ਾਨਾ ਜਿਹੜਾ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਕਰਦਾ ਹੁੰਦਾ ਸੀ, ਉਹ ਕਹਿਣ ਲੱਗਾ, ਕਹਿੰਦਾ ਪਿਆਰਿਆ ਤੂੰ ਆਪਣਾ ਜੀਵਨ ਕਿਉਂ ਖਤਮ ਕਰਨਾ ਚਾਹੁੰਦਾ? ਤੂੰ ਜੀਵਨ ਆਪਣਾ ਕਿਉਂ ਖਤਮ ਕਰਨਾ ਚਾਹੁੰਦਾ? ਧੰਨ ਗੁਰੂ ਰਾਮਦਾਸ ਮਹਾਰਾਜ ਜਦੋਂ ਗੁਰਗੱਦੀ ਤੇ ਨਹੀਂ ਬੈਠੇ ਸਨ, ਕਦੇ ਤੂੰ ਉਹਨਾਂ ਦਾ ਜੀਵਨ ਪੜ੍ਹ ਕੇ ਦੇਖੀ, ਜਿਹੜੇ ਅੱਜ ਕੱਲ੍ਹ ਸੰਸਾਰ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਬਹੁਤ ਦੁਖੀ ਹਾਂ, ਸਾਡੇ ਉੱਤੇ ਬਹੁਤ ਕਸ਼ਟ ਹੈ। ਤੇ ਪਿਆਰਾ ਕਹਿਣ ਲੱਗਾ, ਕਹਿੰਦਾ ਤੂੰ ਦੁਖੀ ਕਿਉਂ ਆ? ਤੇਰੇ ਕੋਲ ਤੇਰੀ ਮਾਂ ਹੈਗੀ ਆ, ਤੇਰੇ ਕੋਲ ਤੇਰਾ ਪਿਤਾ ਹੈਗਾ, ਤੇਰੇ ਕੋਲ ਤੇਰਾ ਭਰਾ ਹੈਗਾ ਜਿਹੜਾ ਤੇਰਾ ਸਹਾਰਾ ਦੇਣ ਵਾਲੇ ਨੇ। ਕਹਿਣ ਲੱਗਾ ਕਿ ਕਰਜ਼ਾ ਇੰਨਾ ਚੜਿਆ ਸੀ, ਰਿਸ਼ਤੇਦਾਰਾਂ ਦੇ ਕੋਲ ਵੀ ਬੜੀ ਸਹਾਇਤਾ ਮੰਗੀ, ਪਰ ਕੋਈ ਜਵਾਬ ਦੇ ਗਿਆ, ਕੋਈ ਸਹਾਇਤਾ ਨਹੀਂ ਕਰਦਾ ਪਿਆ। ਆਮ ਆਪਾਂ ਦੇਖੀਦਾ ਕਿ ਸੁੱਖ ਹੋਵੇ ਤੇ ਲੋਕ ਜਿਹੜੇ ਭੱਜ ਭੱਜ ਤੁਹਾਡੇ ਕੋਲ ਬੈਠਣਗੇ, ਜਦੋਂ ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸੇ ਹੋਵੋਗੇ, ਇਹ ਦੁਨੀਆ ਦੇ ਲੋਕ ਜਿਹੜਾ ਤਮਾਸ਼ਾ ਜ਼ਿਆਦਾ ਦੇਖਦੇ ਨੇ, ਮਾਫ ਕਰਨਾ ਲਾਈਵ ਚੱਲ ਰਿਹਾ, ਦੁਨੀਆ ਦੇ ਲੋਕ ਜਿਹੜਾ ਤਮਾਸ਼ਾ ਜ਼ਿਆਦਾ ਵੇਖਦੇ ਨੇ, ਮੁਸੀਬਤ ਦੇ ਵਿੱਚੋਂ ਲੋਕਾਂ ਨੂੰ ਘੱਟ ਦੇ ਵਿੱਚ ਕੱਢਦੇ ਨੇ।
ਇਸੇ ਤਰ੍ਹਾਂ ਗਰੀਬੜਾ ਜਿਹਾ ਸਿੱਖ ਕਹਿਣ ਲੱਗਾ ਕਹਿਣ ਲੱਗਾ ਕਈ ਰਿਸ਼ਤੇਦਾਰਾਂ ਦੇ ਕੋਲ ਪੁੱਛਿਆ ਪਰ ਕਿਸੇ ਨੇ ਸਹਾਇਤਾ ਨਹੀਂ ਕੀਤੀ। ਤੋ ਗੁਰੂ ਦਾ ਪਿਆਰਾ ਭਿੱਜਿਆ ਹੋਇਆ ਸਿੱਖ ਕਹਿਣ ਲੱਗਾ, ਕਹਿੰਦਾ ਮੈਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚੋਂ ਆਇਆ, ਉੱਥੇ ਭਾਂਡੇ ਮਾਂਜਣ ਦੀ ਸੇਵਾ ਕਰਦਾ, ਕਦੇ ਤੂੰ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਪੜ੍ਹ ਕੇ ਦੇਖੀ, ਉਹਨਾਂ ਦੇ ਨਾਲੋਂ ਦੁਖੀ ਸੰਸਾਰ ਦੇ ਵਿੱਚ ਕੋਈ ਹੈ ਨਹੀਂ, ਜਿਨ੍ਹਾਂ ਨੇ ਬਚਪਨ ਦੇ ਵਿੱਚ ਇੰਨੀਆਂ ਮੁਸ਼ਕਲਾਂ ਝੱਲੀਆਂ ਨੇ, ਛੋਟੀ ਉਮਰ ਦੇ ਵਿੱਚ ਯਤੀਮ ਹੋ ਜਾਂਦੇ ਨੇ, ਪਰ ਫਿਰ ਵੀ ਉਹ ਜਿਹੜਾ ਸੱਚੇ ਪਾਤਸ਼ਾਹ ਕਹਾਉਂਦੇ ਨੇ। ਜਦੋਂ ਗੁਰਗੱਦੀ ਤੇ ਨਹੀਂ ਬੈਠੇ ਸਨ ਤੇ ਪਾਤਸ਼ਾਹ ਲਿਖਦੇ ਪਏ ਨੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਕਰੀ ਹਮ ਥਾਪੇ। ਕਿ ਉਹਨਾਂ ਦੇ ਵਰਗਾ ਬਚਪਨ ਦੇ ਵਿੱਚ ਪੰਜ ਸਾਲ ਦੀ ਉਹਨਾਂ ਦੀ ਉਮਰ ਸੀ, ਜਦੋਂ ਉਹਨਾਂ ਦੀ ਮਾਤਾ ਚੜ੍ਹਾਈ ਕਰ ਜਾਂਦੀ ਹੈ। ਜਦੋਂ ਮਾਤਾ ਦਾ ਸਿਰ ਦੇ ਉੱਥੋਂ ਹੱਥ ਉੱਠ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਜੀ, ਭਾਈ ਜੇਠਾ ਜੀ ਥੋੜੇ ਜਿਹੇ ਨਾਰਾਜ਼ ਜਿਹੇ ਰਹਿਣ ਲੱਗ ਪਏ ਨੇ। ਇਤਿਹਾਸਕਾਰ ਲਿਖਦੇ ਨੇ ਕਿ ਬੜੇ ਦੁਖੀ ਰਹਿਣ ਲੱਗ ਪਏ ਨੇ। ਤੇ ਸਮਾਂ ਆਇਆ ਤੇ ਪਿਤਾ ਦਾ ਸਾਇਆ ਵੀ ਸਿਰ ਦੇ ਕੋਲੋਂ ਉੱਠ ਜਾਂਦਾ। ਜਦੋਂ ਪਿਤਾ ਦਾ ਸਿਰ ਦੇ ਸਾਇਆ ਉੱਠ ਗਿਆ, ਬਾਕੀ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਦੇ ਸਿਰ ਦੇ ਉੱਤੇ ਆ ਜਾਂਦੀ, ਕਿਉਂਕਿ ਵੱਡੇ ਵਡੇਰੇ ਸਨ। ਜਦੋਂ ਭਾਈ ਜੇਠੇ ਦੇ ਉੱਤੇ ਸਾਰੀ ਜ਼ਿੰਮੇਵਾਰੀ ਆ ਜਾਂਦੀ ਆ, ਉਹਨਾਂ ਦੀ ਨਾਨੀ ਮਾਂ ਜਿਹੜੀ ਪਿੰਡ ਬਾਸਰਕੇ ਰਹਿੰਦੀ ਸੀ, ਉਹ ਆਉਂਦੀ ਆ ਤੇ ਪਾਤਸ਼ਾਹ ਨੂੰ ਆਪਣੇ ਨਾਲ ਲੈ ਜਾਂਦੀ ਹੈ। ਜਦੋਂ ਪਾਤਸ਼ਾਹ ਨੂੰ ਆਪਣੇ ਨਾਲ ਲੈ ਜਾਂਦੀ ਤੇ ਪਾਤਸ਼ਾਹ ਨੂੰ ਘੁੰਗਣੀਆਂ ਜਿਹੜਾ ਬਣਾ ਬਣਾ ਕੇ ਦਿੰਦੇ ਤੇ ਪਾਤਸ਼ਾਹ ਜਿਹੜੇ ਘੁੰਗਣੀਆਂ ਵੇਚਦੇ ਹੁੰਦੇ ਸਨ। ਜਦੋਂ ਘੁੰਗਣੀਆਂ ਵੇਚਣੀਆਂ ਤੇ ਗੁਰੂ ਅਮਰਦਾਸ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਿਆ ਕਰਨੀ ਤੇ ਗੁਰੂ ਰਾਮ ਗੁਰੂ ਅਮਰਦਾਸ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਨੀ। ਤੇ ਸਮਾਂ ਆਇਆ ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਆਪਣੀ ਛੋਟੀ ਬੱਚੀ ਬੀਬੀ ਭਾਨੀ ਦਾ ਵਿਆਹ ਜਿਹੜਾ ਗੁਰੂ ਰਾਮਦਾਸ ਦੇ ਮਹਾਰਾਜ ਜੀ ਨਾਲ ਕਰ ਦਿੱਤਾ।
ਗੁਰੂ ਰਾਮਦਾਸ ਮਹਾਰਾਜ ਜੀ ਗੁਰਗੱਦੀ ਤੇ ਬੈਠੇ ਨੇ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਤੇ ਗੁਰੂ ਰਾਮਦਾਸ ਮਹਾਰਾਜ ਜੀ ਗੁਰਗੱਦੀ ਤੇ ਬੈਠੇ ਹੋਏ ਨੇ। ਇਤਿਹਾਸ ਜਿਹੜਾ ਲੰਮੇਰਾ ਹੋ ਜਾਣਾ, ਮੈਂ ਗੱਲ ਕਰ ਰਿਹਾ ਸਾਂ ਉਸ ਬੱਚੇ ਦੀ। ਉਹ ਗਰੀਬੜਾ ਜਿਹਾ ਸਿੱਖ ਜਿਹੜਾ ਜਿਹੜਾ ਆਪਣੀ ਲੀਲਾ ਜਿਹੜੀ ਖਤਮ ਕਰਨ ਲੱਗਾ ਸੀ। ਜਦੋਂ ਉਸਨੇ ਪੁੱਛਿਆ ਕਿ ਤੂੰ ਏਦਾਂ ਕਿਉਂ ਕਰਨ ਲੱਗਾ, ਕਹਿਣ ਲੱਗਾ ਕਿ ਮੈਂ ਬਹੁਤ ਕਰਜ਼ਾਈ ਹਾਂ। ਤੇ ਕਹਿਣ ਲੱਗਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਛੋਟੀ ਉਮਰ ਦੇ ਵਿੱਚ ਘੁੰਗਣੀਆਂ ਵੇਚੀਆਂ ਨੇ, ਤੇ ਜੇ ਤੂੰ ਇਹ ਵੀ ਕੰਮ ਸ਼ੁਰੂ ਕਰ ਦਵੇਂ ਤੇ ਤੇਰੀ ਗਰੀਬੀ ਕੱਟੀ ਜਾਵੇਗੀ। ਉਹਨੇ ਏਦਾਂ ਕੀਤਾ, ਕਹਿਣ ਲੱਗਾ ਤੇਰਾ ਬਹੁਤ ਧੰਨਵਾਦ ਸਿੱਖਾ, ਗੁਰੂ ਦੇ ਪਿਆਰੇ ਸਿੱਖਾ, ਤੇਰਾ ਬਹੁਤ ਧੰਨਵਾਦ। ਮੈਂ ਮਰਨ ਵਾਸਤੇ ਚੱਲਿਆ ਸਾਂ, ਆਪਣੀ ਲੀਲਾ ਖਤਮ ਕਰਨ ਵਾਸਤੇ ਚੱਲਿਆ ਸਾਂ, ਪਰ ਤੂੰ ਅੱਜ ਮੈਨੂੰ ਜੀਵਨ ਦੇ ਦਿੱਤਾ। ਫਿਰ ਉਸ ਕੀ ਕੀਤਾ, ਉਸ ਨੇ ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਤੇ ਇੱਕ ਦਿਨ ਖੁਦ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੇ ਕੋਲ ਆਉਂਦੇ ਨੇ, ਉਸ ਗਰੀਬੜੇ ਜਿਹੇ ਸਿੱਖ ਦੇ ਕੋਲ ਆਉਂਦੇ ਨੇ। ਉਸ ਗਰੀਬੜੇ ਜਿਹੇ ਦਾ ਸਿੱਖ ਦਾ ਨਾਂ ਇਤਿਹਾਸਕਾਰਾਂ ਨੇ ਭਾਈ ਸੁਮਨ ਦਾ ਲਿਖਿਆ ਕਿ ਭਾਈ ਸੁਮਨ ਸਿੰਘ ਜਿਹੜਾ ਉਸ ਦਾ ਨਾਂ ਹੈ। ਜਦੋਂ ਆਇਆ ਭਾਈ ਸੁਮਨ ਜਿਹੜਾ ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੁਰੂ ਰਾਮਦਾਸ ਮਹਾਰਾਜ ਜੀ ਆਏ ਨੇ ਤੇ ਕਹਿਣ ਲੱਗੇ, ਭਾਈ ਸੁਮਨ, ਸੇਵਾ ਚੱਲਦੀ ਪਈ ਹੈ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ, ਤੂੰ ਸੇਵਾ ਦੇ ਵਿੱਚ ਕੀ ਪਾਏਗਾ? ਲਾਗੇ ਸਿੱਖ ਜਿਹੜੇ ਸੇਵਾ ਕਰਦੇ ਪਏ ਸਨ ਤੇ ਉਹਨਾਂ ਸਿੱਖਾਂ ਤੋਂ ਪੁੱਛਿਆ ਕਿ ਇਹ ਕੌਣ ਨੇ? ਤੇ ਸਿੱਖਾਂ ਨੇ ਆਖਿਆ ਕਿ ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ, ਗੁਰੂ ਨਾਨਕ ਪਾਤਸ਼ਾਹ ਦੀ ਚੌਥੀ ਜੋਤ। ਤੇ ਭਾਈ ਸੁਮਨ ਮਨ ਦੇ ਵਿੱਚ ਸੋਚਣ ਲੱਗਾ ਕਿ ਮੈਨੂੰ ਉਹ ਪਿਆਰਾ ਕਹਿੰਦਾ ਹੁੰਦਾ ਸੀ ਕਿ ਗੁਰੂ ਸਾਹਿਬ ਜੀ ਦੇ ਕੋਲ ਵੱਡੇ ਵੱਡੇ ਰਾਜੇ ਮਹਾਰਾਜੇ ਆਉਂਦੇ ਪਏ ਨੇ ਤੇ ਉਹਨਾਂ ਦੇ ਕੋਲ ਆ ਕੇ ਸੇਵਾ ਕਰਦੇ ਨੇ, ਨੱਕ ਰਗੜਦੇ ਨੇ। ਮੈਂ ਬੜੇ ਵੱਡੇ ਭਾਗਾਂ ਵਾਲਾ ਨਾ, ਖੁਦ ਗੁਰੂ ਰਾਮਦਾਸ ਮਹਾਰਾਜ ਜੀ ਖੁਦ ਮੇਰੇ ਕੋਲ ਚੱਲ ਕੇ ਆਏ ਨੇ ਤੇ ਕਹਿ ਰਹੇ ਨੇ ਕਿ ਭਾਈ ਸੁਮਨ, ਸੇਵਾ ਦੇ ਵਿੱਚ ਕੀ ਪਾਏਗਾ? ਮਨ ਜਿਹੜਾ ਅੰਦਰੋਂ ਭਿੱਜ ਗਿਆ।
ਜਦੋਂ ਕਿਹਾ ਭਿੱਜ ਗਿਆ ਤੇ ਫਿਰ ਕਿਹਾ ਭਾਈ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਪੁੱਤਰ, ਜਦੋਂ ਪੁੱਤਰ ਕਿਹਾ ਮਨ ਅੰਦਰੋਂ ਭਿੱਜ ਗਿਆ, ਕਿਉਂਕਿ ਬਚਪਨ ਦੇ ਵਿੱਚ ਮਾਂ ਪੁੱਤਰ ਕਹਿੰਦੀ ਹੁੰਦੀ ਸੀ, ਮਾਂ ਦਾ ਸਾਇਆ ਜਿਹੜਾ ਸਿਰ ਦੇ ਉੱਤੋਂ ਉੱਠ ਜਾਂਦਾ। ਜਦੋਂ ਮਾਂ ਦਾ ਸਿਰ ਤੋਂ ਸਾਇਆ ਉੱਠ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਜੀ ਭਾਈ ਜੇਠੇ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਣੇ ਨੇ, ਵੱਡੇ ਬਣੇ ਨੇ, ਪਾਤਸ਼ਾਹ ਬਣ ਜਾਂਦੇ ਨੇ। ਤੇ ਇਸੇ ਤਰ੍ਹਾਂ ਜਿਵੇਂ ਉਹਨਾਂ ਦੇ ਨਾਲ ਬਚਪਨ ਦੇ ਵਿੱਚ ਘਟਨਾ ਵਾਪਰੀ ਸੀ, ਇਸੇ ਤਰ੍ਹਾਂ ਭਾਈ ਸੁਮਨ ਦੇ ਕੋਲ ਪਾਤਸ਼ਾਹ ਜੀ ਖੁਦ ਆਉਂਦੇ ਨੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਸੁਮਨ, ਸੇਵਾ ਚੱਲਦੀ ਪਈ ਆ ਤੇ ਸੇਵਾ ਦੇ ਵਿੱਚ ਕੀ ਪਾਏਗਾ? ਤੇ ਉਸਨੇ ਜਿੰਨੇ ਪੈਸੇ ਵੱਟੇ ਸਨ ਸਾਰੇ ਪੈਸੇ ਇਕੱਠੇ ਕੀਤੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤੇ। ਪਾਤਸ਼ਾਹ ਜੀ ਗਏ, ਉੱਠ ਕੇ ਚਲੇ ਗਏ। ਅਗਲਾ ਦਿਨ ਹੋਇਆ, ਫਿਰ ਭਾਈ ਸੁਮਨ ਜਿਹੜਾ ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ, ਜਿੰਨੇ ਪੈਸੇ ਵੱਟੇ ਤੇ ਪਾਤਸ਼ਾਹ ਖੁਦ ਚੱਲ ਕੇ ਆਏ ਕਿ ਲਿਆ ਸਾਡੀ ਭੇਟਾ ਦੇ, ਸਾਡੀ ਸੇਵਾ ਦੇ। ਤੇ ਪਾਤਸ਼ਾਹ ਨੇ ਭੇਟਾ ਲੈ ਕੇ ਚਲੇ ਜਾਂਦੇ ਨੇ। ਸ਼ਾਮ ਦਾ ਸਮਾਂ ਹੋਇਆ ਤੇ ਭਾਈ ਸੁਮਨ ਆਪਣੀ ਮਾਤਾ ਦੇ ਕੋਲ ਆਇਆ ਤੇ ਕਹਿਣ ਲੱਗਾ, ਮਾਤਾ ਅੱਜ ਬਹੁਤ ਮੈਂ ਕਮਾਈ ਕਰਕੇ ਆਇਆ। ਤੇ ਮਾਤਾ ਕਹਿਣ ਲੱਗੇ ਕਿ ਪੁੱਤਰ, ਜਿੰਨੇ ਪੈਸੇ ਵੱਟੇ ਨੇ ਲਿਆ ਮੈਨੂੰ ਫੜਾ ਦੇ, ਕਿਤੇ ਗਵਾ ਨਾ ਲਵੀਂ। ਇਤਿਹਾਸਕਾਰ ਲਿਖਦੇ ਪਏ ਨੇ ਕਿ ਜਦੋਂ ਏਦਾਂ ਕਿਹਾ, ਕਹਿਣ ਲੱਗਾ ਮਾਤਾ ਅੱਜ ਪੈਸੇ ਇੰਨੇ ਵੱਟੇ ਨੇ, ਤੂੰ ਇੰਨੇ ਗਿਣੇਂਗੀ ਤੇ ਸਾਰੀ ਉਮਰ ਸਾਡੀ ਗਰੀਬੀ ਕੱਟੀ ਜਾਵੇਗੀ। ਕਹਿਣ ਲੱਗੀ ਪੁੱਤਰ ਇਹੋ ਜਿਹਾ ਕਿਹੜਾ ਸੌਦਾ ਕਰ ਰਿਹਾ? ਕਹਿਣ ਲੱਗਾ ਭਾਈ ਸੁਮਨ ਕਹਿਣ ਲੱਗਾ, ਕਹਿੰਦਾ ਮਾਤਾ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਜਿਨ੍ਹਾਂ ਦੇ ਕੋਲ ਵੱਡੇ ਵੱਡੇ ਰਾਜੇ ਆਉਂਦੇ ਨੇ, ਅੱਜ ਪਾਤਸ਼ਾਹ ਮੈਂ ਤਿੰਨ ਦਿਨ ਹੋ ਗਏ ਨੇ ਖੁਦ ਚੱਲ ਕੇ ਮੇਰੇ ਕੋਲ ਆਉਂਦੇ ਨੇ ਤੇ ਆ ਕੇ ਮੇਰੇ ਕੋਲ ਪੈਸੇ ਮੰਗਦੇ ਨੇ ਕਿ ਸੇਵਾ ਚੱਲਦੀ ਪਈ, ਕਿ ਸਾਡੇ ਵਾਸਤੇ ਸੇਵਾ ਕੀ ਹੈ। ਤੇ ਜੋ ਪੈਸੇ ਹੁੰਦੇ ਨੇ ਕਿ ਮਾਂ ਮੈਂ ਸਾਰੇ ਪੈਸੇ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰੱਖ ਆਇਆ। ਮਾਂ ਬਹੁਤ ਖੁਸ਼ ਹੋਈ, ਕਹਿਣ ਲੱਗੀ ਪੁੱਤਰ ਜਿਸ ਪਾਤਸ਼ਾਹ ਦੇ ਕੋਲ ਤੂੰ ਪੈਸੇ ਦੇ ਕੇ ਆਇਆ, ਸਮਾਂ ਆਵੇਗਾ ਇਹੀ ਪਾਤਸ਼ਾਹ ਤੇਰੀ ਫੜ ਕੇ ਗਰੀਬੀ ਕੱਢ ਦੇਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਭਰੋਸਾ ਹੋਣਾ ਚਾਹੀਦਾ। ਘਰ ਦੇ ਵਿੱਚ ਪੈਸੇ ਨਹੀਂ ਸਨ ਤੇ ਮਾਂ ਕਹਿਣ ਲੱਗੀ ਕਿ ਪੁੱਤਰ ਹੁਣ ਘੁੰਗਣੀਆਂ ਕਿੱਦਾਂ ਲਿਆਵਾਂਗੇ, ਤੇ ਜੇ ਘੁੰਗਣੀਆਂ ਲਿਆਵਾਂਗੇ ਤੇ ਵੇਚਾਂਗੇ ਤੇ ਪਾਤਸ਼ਾਹ ਨੂੰ ਪੈਸੇ ਦਵਾਂਗੇ, ਸੇਵਾ ਦਵਾਂਗੇ, ਤੇ ਹੁਣ ਕੀ ਕਰਨਾ? ਤੇ ਮਾਂ ਨੇ ਆਪਣੇ ਜਿਹੜੇ ਗਹਿਣੇ ਪਏ ਸਨ ਸਾਰੇ ਲਿਆ ਕੇ ਆਪਣੇ ਪੁੱਤਰ ਨੂੰ ਫੜਾ ਦਿੱਤੇ ਕਿ ਸਾਰੇ ਗਹਿਣੇ ਜਿਹੜੇ ਆ ਤੂੰ ਵੇਚ ਦੇ, ਇਹਦੀਆਂ ਘੁੰਗਣੀਆਂ ਲੈ ਆ। ਉਹਨੇ ਇਸ ਤਰ੍ਹਾਂ ਕੀਤਾ, ਭਾਈ ਸੁਮਨ ਮਾਂ ਦੇ ਗਹਿਣੇ ਲੈ ਜਾਂਦਾ ਤੇ ਜਾ ਕੇ ਵੇਚ ਦਿੰਦਾ। ਵੇਚ ਕੇ ਜਦੋਂ ਘੁੰਗਣੀਆਂ ਲਿਆਂਦੀਆਂ ਤੇ ਪਾਤਸ਼ਾਹ ਆਏ, ਪਰ ਅੱਜ ਕਮਾਈ ਜਿਹੜੀ ਥੋੜੀ ਘੱਟ ਹੋਈ ਸੀ ਤੇ ਪਾਤਸ਼ਾਹ ਆਏ ਤੇ ਪਾਤਸ਼ਾਹ ਕਹਿਣ ਲੱਗੇ ਕਿ ਲਿਆ ਭਾਈ ਸੁਮਨ, ਸਾਡੀ ਕਮਾਈ ਤੇ ਸਾਨੂੰ ਦੇ ਦੇ। ਤੇ ਜਿਹੜੇ ਚਿੱਲਰ ਬਚੇ ਸਨ, ਛੋਟੇ ਮੋਟੇ ਨੋਟ ਸਨ, ਸਾਰੇ ਇਕੱਠੇ ਕਰਕੇ ਭਾਈ ਸੁਮਨ ਜਿਹੜਾ ਪਾਤਸ਼ਾਹ ਦੀ ਝੋਲੀ ਦੇ ਵਿੱਚ ਰੱਖਣ ਲੱਗਾ। ਤੇ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਸੁਮਨ, ਅੱਜ ਅਸੀਂ ਤੈਨੂੰ ਤੇਰੇ ਕੋਲ ਕੁਝ ਲੈਣ ਵਾਸਤੇ ਨਹੀਂ ਆ, ਅੱਜ ਤੈਨੂੰ ਦੇਣ ਵਾਸਤੇ ਆਏ ਆ। ਅੱਜ ਤੇਰੇ ਕੋਲ ਕੁਝ ਨਹੀਂ ਲੈਣਾਗਾ, ਅੱਜ ਤੈਨੂੰ ਦੇਣ ਵਾਸਤੇ ਆਇਆ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦਿੰਦਾ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਤੇ ਸਾਡਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ। ਜਦੋਂ ਸਾਡਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਭਰੋਸਾ ਹੋਵੇਗਾ ਤੇ ਸਾਡਾ ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਸਾਡੇ ਘਰ ਦੇ ਵਿੱਚੋਂ ਗਰੀਬੀ ਕੱਢ ਦੇਣਗੇ। ਫਿਰ ਗੁਰੂ ਸਾਹਿਬ ਜੀ ਨੇ ਭਾਈ ਸੁਮਨ ਨੂੰ ਬਖਸ਼ਿਸ਼ਾਂ ਕੀਤੀਆਂ ਨੇ। ਭਾਈ ਸੁਮਨ ਬੜਾ ਉਪਕਾਰੀ ਹੈ, ਇਹ ਗੁਰੂ ਦਾ ਬਾਦਸ਼ਾਹ। ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਬਾਦਸ਼ਾਹ ਦਾ ਰੁਤਬਾ ਦਿੱਤਾ ਸੀ, ਬਾਦਸ਼ਾਹ ਦਾ। ਇਤਿਹਾਸ ਦੇ ਵਿੱਚ ਅੱਜ ਵੀ ਭਾਈ ਸੁਮਨ ਦਾ ਨਾਂ ਜਿਹੜਾ ਹੀਰੇ ਦੇ ਵਾਂਗ ਚਮਕਦਾ ਪਿਆ। ਸਾਡਾ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਵਿਸ਼ਵਾਸ ਹੋਵੇਗਾ ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਤੇਰੀ ਪੀੜ੍ਹੀ ਜਿਹੜੀ ਹੈ ਬਾਦਸ਼ਾਹ ਹੋਵੇਗੀ, ਬਾਦਸ਼ਾਹ। ਤੇ ਅੱਜ ਵੀ ਉਹਦੀ ਪੀੜ੍ਹੀ ਚੱਲਦੀ ਪਈ ਹੈ ਬਾਦਸ਼ਾਹ ਦੇ ਰੂਪ ਦੇ ਵਿੱਚ, ਸ਼ਾਹਾਂ ਦੇ ਰੂਪ ਦੇ ਵਿੱਚ।
ਅੱਜ ਸ਼ਾਹ ਕਹਾਉਂਦੇ ਨੇ, ਬਾਈ ਸੁਮਨ ਸ਼ਾਹ ਦੀ ਜਿਹੜੀ ਪੀੜ੍ਹੀ ਜਿਹੜੀ ਆ ਸ਼ਾਹ ਕਹਾਉਂਦੇ ਨੇ। ਕਹਿੰਦੇ ਕਿ ਅੱਜ ਉਹ ਬਹੁਤ ਗਰੀਬ, ਗਰੀਬ ਤੋਂ ਛੱਡ ਜਿੱਥੇ ਗਰੀਬ ਸਨ, ਅੱਜ ਉਹ ਇੰਨੇ ਅਮੀਰ ਨੇ ਕਿ ਸਾਰਾ ਪੰਜਾਬ ਜਿਹੜਾ ਉਹ ਖਰੀਦ ਸਕਦੇ ਨੇ, ਇੰਨੇ ਅਮੀਰ ਨੇ। ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਹੋਵੇਗਾ, ਸਾਡਾ ਬਾਣੀ ਦੇ ਉੱਤੇ ਭਰੋਸਾ ਹੋਵੇਗਾ, ਤੇ ਸਾਡਾ ਪਾਤਸ਼ਾਹ ਸਾਡੀ ਗਰੀਬੀ ਕੱਢ ਦੇਣਗੇ। ਅੱਜ ਸਾਡਾ ਗੁਰੂ ਰਾਮਦਾਸ ਮਹਾਰਾਜ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ। ਅੱਜ ਅਸੀਂ ਗੁਰੂ ਘਰ ਦੇ ਕੋਲ ਆ ਕੇ ਗਾਲਾਂ ਕੱਢਦੇ ਹਾਂ। ਕੀ ਸਾਬਤ ਕਰਨਾ ਚਾਹੁੰਦੇ ਅਸੀਂ? ਸਾਡੇ ਕੋਲ ਅੱਜ ਮੈਂ ਜ਼ਿਆਦੀ ਹੈ। ਅੱਜ ਬੰਦਾ ਜਿਹੜਾ ਬੱਕਰੀ ਵਾਂਗ ਮੈਂ ਮੈਂ ਜ਼ਿਆਦਾ ਕਰਦਾ, ਮੈਂ ਫਲਾਨਾ, ਮੈਂ ਢੀਂਗਣਾ, ਮੈਂ ਆਵਾਂ ਤੇ ਮੈਂ ਆਵਾਂ। ਤੇ ਸਾਡੇ ਕੋਲ ਮੈਂ ਜ਼ਿਆਦੀ ਰਹਿ ਗਈ ਆ, ਸਾਡੇ ਕੋਲ ਗੁਰੂ ਦੇ ਉੱਤੇ ਭਰੋਸਾ ਨਹੀਂ ਰਹਿ ਗਿਆ। ਅਸੀਂ ਬੱਕਰੀ ਵਾਂਗ ਮੈਂ ਮੈਂ ਜ਼ਿਆਦਾ ਕਰਦੇ ਹਾਂ। ਮੈਨੂੰ ਗੱਲ ਯਾਦ ਆ ਰਹੀ ਹੈ, ਇੱਕ ਨਗਰ ਦੇ ਵਿੱਚ ਇੱਕ ਸਰਪੰਚ ਸੀ ਜਿਹੜਾ ਬਹੁਤ ਲਾਲਚੀ ਸੀ। ਇੰਨੀਆਂ ਲਾਲਚ ਸੀ ਕਿ ਜੋ ਵੀ ਗਰਾਂਟਾਂ ਆਉਣੀਆਂ ਉਸਨੇ ਖਾਧੀ ਜਾਣੀਆਂ ਤੇ ਪਿੰਡ ਦਾ ਉਸਨੇ ਕੁਝ ਨਾ ਸਵਾਰਿਆ। ਤੇ ਜਦੋਂ ਵੀ ਲੋਕਾਂ ਨੇ ਆ ਕੇ ਪੁੱਛਿਆ ਕਰਨਾ ਕਿ ਸਰਪੰਚ ਸਾਹਿਬ ਆ ਸਾਡਾ ਵੀ ਕੋਈ ਹੱਲ ਕਰ ਦਿਓ, ਕਹਿੰਦਾ ਭਰਾਵਾ ਗਰਾਂਟ ਨਹੀਂ ਆਈ, ਕਿੱਥੋਂ ਦੇਵਾਂ, ਆਪਦੇ ਕੋਲੋਂ ਪੈਸੇ ਲਾ ਦੇਵਾਂ। ਏਦਾਂ ਕਰਦਾ ਕਰਦਾ ਉਹ ਸਾਰੀਆਂ ਗਰਾਂਟਾਂ ਖਾ ਲੈਂਦਾ, ਸਮਾਂ ਮੁੱਕਿਆ ਹੁੰਦਾ। ਤੇ ਇਹੋ ਜਿਹੀ ਭੈੜੀ ਬਿਮਾਰੀ ਲੱਗੀ ਕਿ ਉਸ ਸਰਪੰਚ ਨੂੰ ਕੀੜੇ ਪੈ ਜਾਂਦੇ ਨੇ। ਕਿਉਂਕਿ ਮਨੁੱਖ ਜਿੱਦਾਂ ਦੇ ਕੋਈ ਕਰਮ ਕਰਦਾ, ਜੇ ਮਾੜੇ ਕੋਈ ਕਰਮ ਕਰੇਗਾ ਤੇ ਮਾੜਾ ਫਲ ਮਿਲੇਗਾ, ਜੇ ਚੰਗੇ ਕਰਮ ਕਰੇਗਾ ਦੁਨੀਆ ਦੇ ਲੋਕ ਉਸ ਨੂੰ ਯਾਦ ਕਰਦੇ ਨੇ ਕਿ ਯਾਰ ਫਲਾਨਾ ਬੰਦਾ ਆਇਆ ਸੀ, ਬਹੁਤ ਚੰਗਾ ਸੀ। ਨਹੀਂ ਤੇ ਲੋਕ, ਦੁਨੀਆ ਦੇ ਲੋਕ ਲਾਹਨਤਾਂ ਜ਼ਿਆਦੀਆਂ ਪਾਉਂਦੇ ਨੇ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦਰਾ ਖੇਤ। ਕਿ ਜ਼ਿੰਦਗੀ ਦੇ ਵਿੱਚ ਅਸੀਂ ਜਿਹੋ ਜਿਹਾ ਬੀਜ ਬੀਜਾਂਗੇ ਸਾਨੂੰ ਫਲ ਵੀ ਉਹੋ ਜਿਹਾ ਮਿਲੇਗਾ। ਜੇ ਚੰਗੇ ਕੰਮ ਕਰਾਂਗੇ ਤੇ ਚੰਗਾ ਫਲ ਮਿਲੇਗਾ, ਤੇ ਜੇ ਮਾੜੇ ਕੰਮ ਕਰਾਂਗੇ ਤੇ ਮਾੜਾ ਫਲ ਮਿਲੇਗਾ। ਆਪ ਹੁਣ ਦੇਖਦੇ ਹੀ ਪਏ ਆ ਨਸ਼ਾ ਕਿੱਦਾਂ ਵਿਕਦਾ ਪਿਆ। ਜੇ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ, ਏਦਾਂ ਨਸ਼ਾ ਵਿਕਦਾ ਪਿਆ। ਸਰਕਾਰ ਨੇ ਕੰਮ ਬੜਾ ਨਵਾਂ ਨਵਾਂ ਸ਼ੁਰੂ ਕੀਤਾ ਸੀ, ਜੇਸੀਬੀ ਚੱਕੀ ਤੇ ਜਿਹੜਾ ਨਸ਼ਾ ਵੇਚਦਾ ਸੀ ਉਹਦੇ ਘਰ ਢਾਉਂਦੇ ਸੀ। ਅੱਜ ਉਹ ਕੰਮ ਠੰਡਾ ਪੈ ਗਿਆ। ਕਾਰਨ ਕੀ ਆ? ਸਾਡੇ ਜਿਹੜੇ ਲੀਡਰ ਜਿਹੜੇ ਆ ਅੱਜ ਸਾਰੇ ਜਿਹੜੇ ਆ ਰਿਸ਼ਵਤੀ ਨੇ।
ਅੱਧੇ ਸਾਡੇ ਮੁਲਾਜ਼ਮ ਜਿਹੜੇ ਆ ਰਿਸ਼ਵਤਾਂ ਖਾਂਦੇ ਨੇ, ਮਾਫ ਕਰਨਾ ਲਾਈਵ ਚੱਲਦਾ ਪਿਆ, ਰਿਸ਼ਵਤਾਂ ਖਾਂਦੇ ਨੇ ਰਿਸ਼ਵਤ। ਜਦੋਂ ਵੱਡੇ ਵੱਡੇ ਬੈਗ ਜਦੋਂ ਇਹਨਾਂ ਨੂੰ ਚੜ੍ਹਦੇ ਨੇ, ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹ ਬਚ ਜਾਂਦੇ ਨੇ। ਜਿਹੜੇ ਦਸ ਦਸ ਗ੍ਰਾਮ, ਅੱਜ ਅਖਬਾਰਾਂ ਭਰੀਆਂ ਪਈਆਂ ਨੇ, ਕਿਸੇ ਨੇ ਦਸ ਗ੍ਰਾਮ ਫੜੀ ਆ, ਕਿਸੇ ਨੇ ਪੰਜ ਗ੍ਰਾਮ ਫੜੀ ਆ, ਕਿਸੇ ਨੇ ਚਾਰ ਗ੍ਰਾਮ ਫੜੀ, ਕਿਸੇ ਨੇ ਦੋ ਗ੍ਰਾਮ ਫੜੀ ਆ। ਲਾਹਨਤ ਵਾਲੀ ਗੱਲ ਆ ਸਾਡੇ ਵਾਸਤੇ ਕਿ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹ ਬਚਦੇ ਪਏ ਨੇ ਤੇ ਛੋਟੇ ਛੋਟੇ ਜਿਹੜੇ ਪੀਣ ਵਾਲੇ ਉਹਨਾਂ ਨੂੰ ਫੜ ਫੜ ਕੇ ਜੇਲ੍ਹ ਦੇ ਵਿੱਚ ਸੁੱਟੀ ਜਾ ਰਹੇ ਨੇ। ਵੱਡਿਆਂ ਨੂੰ ਹੱਥ ਨਹੀਂ ਪਾ ਰਹੇ ਕਿਉਂਕਿ ਉਹਨਾਂ ਤੋਂ ਵੱਡੀ ਮੋਟੀ ਕਮਾਈ ਹੁੰਦੀ ਹੈ, ਮੋਟੀ ਕਮਾਈ ਹੁੰਦੀ ਹੈ। ਆ ਥੋੜੇ ਦਿਨ ਹੋ ਗਏ ਦਾਸ ਨੂੰ ਇੱਕ ਡਿਪਟੀ ਕਮਿਸ਼ਨਰ ਦਾ ਫੋਨ ਆਇਆ। ਦਾਸ ਉਹਦਾ ਨਾਮ ਨਹੀਂ ਲਵੇਗਾ। ਉਹ ਕਹਿਣ ਲੱਗਾ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਜੀ ਆ ਨਵਾਂ ਨਵਾਂ ਕੰਮ ਤੇ ਸ਼ੁਰੂ ਕੀਤਾ ਸੀ, ਕਿਵੇਂ ਢਿੱਲਾ ਜਿਹਾ ਪੈ ਗਿਆ? ਕਹਿੰਦਾ ਕੀ ਦਸੀਏ ਗਿਆਨੀ ਜੀ, ਜਿੱਦਾਂ ਮਗਰੋਂ ਆਰਡਰ ਆਉਂਦੇ ਨੇ ਸਾਨੂੰ ਉਦਾਂ ਹੀ ਕਰਨਾ ਪੈਂਦਾ। ਕਹਿੰਦਾ ਜਿੱਦਾਂ ਸਾਨੂੰ ਆਰਡਰ ਆਉਂਦਾ ਮਗਰੋਂ ਸਾਨੂੰ ਉਦਾਂ ਹੀ ਕਰਨਾ ਪੈਂਦਾ, ਜੇ ਮਗਰਮੱਛ ਨੂੰ ਛੱਡਣਾ ਤੇ ਸਾਨੂੰ ਛੱਡਣਾ ਪੈਣਾ, ਤੇ ਜੇ ਗਰੀਬ ਨੂੰ ਫਸਾਉਣਾ ਤੇ ਸਾਨੂੰ ਫਸਾਉਣਾ ਪੈਣਾ। ਇਹ ਹਾਲਾਤ ਨੇ ਤੇ ਅਸੀਂ ਆਪਣੇ ਪੰਜਾਬ ਦਾ ਕਿੱਦਾਂ ਭਲਾ ਕਰ ਲਵਾਂਗੇ? ਜਿਹੜੀ ਕੌਮ ਸ਼ੇਰਾਂ ਦੀ ਕੌਮ ਸੀ, ਸੂਰਮਿਆਂ ਦੀ ਕੌਮ ਸੀ, ਅੱਜ ਨਚਾਰਾਂ ਦੀ ਕੌਮ ਬਣ ਕੇ ਰਹਿ ਗਈ, ਕਿਉਂਕਿ ਸਾਡਾ ਕਰੈਕਟਰ ਜਿਹੜਾ ਇੰਨਾ ਖਰਾਬ ਕਰ ਦਿੱਤਾ। ਜਿਹੜੇ ਪੱਗਾਂ ਵਾਲੇ ਆਉਂਦੇ ਜਾਂਦੇ ਧੀਆਂ ਦਾ ਰਸਤਾ ਨਹੀਂ ਰੋਕਦੇ ਸਨ, ਉਹਨਾਂ ਦੀ ਇੱਜ਼ਤ ਪੱਤ ਬਚਾਉਂਦੇ ਸਨ, ਅੱਜ ਉਹੀ ਪੱਗਾਂ ਵਾਲੇ ਬੁਲਟ ਦੇ ਉੱਤੇ ਜਾ ਕੇ ਸਾਡੀਆਂ ਧੀਆਂ ਭੈਣਾਂ ਨੂੰ ਸ਼ਰੇਆਮ ਛੇੜਦੇ ਨੇ, ਕਿਉਂਕਿ ਸਾਡਾ ਕਰੈਕਟਰ ਜਿਹੜਾ ਇੰਨਾ ਖਰਾਬ ਕਰ ਦਿੱਤਾ। ਦਾਸ ਇੱਕ ਪਰਿਵਾਰ ਦੇ ਵਿੱਚ ਗਿਆ। ਜਦੋਂ ਇੱਕ ਪਰਿਵਾਰ ਦੇ ਵਿੱਚ ਗਿਆ ਤੇ ਉਹ ਕਹਿਣ ਲੱਗੇ, ਭਾਈ ਸਾਹਿਬ ਸਾਡੀ ਬੇਟੀ ਜਿਹੜੀ ਆ ਇਹਦਾ ਦਿਮਾਗ ਇੰਨਾ ਕਿ ਜਿਹੜਾ ਵੀ ਗਾਣਾ ਇਹ ਯਾਦ ਕਰਦੀ ਇੱਕ ਫਟ ਵਿੱਚ ਉਸਨੂੰ ਯਾਦ ਹੋ ਜਾਂਦਾ। ਤੇ ਮੈਂ ਕਿਹਾ ਸੋਹਣੀ ਗੱਲ। ਤੇ ਮੈਂ ਕਿਹਾ ਜੇ ਗਾਣੇ ਯਾਦ ਕਰ ਲੈਂਦੀ ਤੇ ਇਸਨੂੰ ਗੁਰਬਾਣੀ ਵੀ ਪੜ੍ਹਾਓ, ਗੁਰਬਾਣੀ ਵੀ ਯਾਦ ਕਰਾਓ। ਕਹਿਣ ਲੱਗੇ ਗੁਰਬਾਣੀ ਨਹੀਂ ਪੜ੍ਹਦੀ ਗੀ, ਗਾਣੇ ਬਹੁਤ ਯਾਦ ਕਰਦੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਅਰਦਾਸ ਕਰਾਂਗੇ ਮਹਾਰਾਜ ਭਲੀ ਕਰਨ, ਧੰਨ ਗੁਰੂ ਰਾਮਦਾਸ ਮਹਾਰਾਜ। ਇੱਕ ਵਾਰ ਬੱਚੀ ਨੂੰ ਕੋਲ ਬੁਲਾਓ। ਉਹਨਾਂ ਨੇ ਆਪਣੀ ਬੱਚੀ ਨੂੰ ਆਵਾਜ਼ ਮਾਰੀ, ਕਹਿਣ ਲੱਗੇ ਬੇਟੀ ਜੈਸਮੀਨ। ਜਦੋਂ ਉਹਨੇ ਕਿਹਾ ਬੇਟੀ ਜੈਸਮੀਨ, ਮੈਂ ਕਿਹਾ ਗੁੱਜਰਾਂ ਦੀ ਕੁੜੀ ਆ। ਕਹਿਣ ਲੱਗੇ ਜੀ ਨਹੀਂ ਸਾਡੀ ਆ। ਮੈਂ ਕਿਹਾ ਨਾਂ ਤੇ ਗੁੱਜਰਾਂ ਵਾਲਾ ਰੱਖਿਆ।
ਤੇ ਬੱਚੀ ਦਾ ਨਾਂ ਤੇ ਪਹਿਲਾਂ ਚੱਜ ਦਾ ਰੱਖ ਲਓ। ਉਹ ਉੱਦਾਂ ਤੁਸੀਂ ਘਰ ਦੇ ਬਾਹਰ ਲਿਖਾਇਆ ਕਿ ਅਸੀਂ ਸਰਦਾਰਾਂ ਦੇ ਪੁੱਤ ਆ, ਟਰੈਕਟਰ ਤੇ ਲਿਖਿਆ ਸਰਦਾਰਾਂ ਦੇ ਪੁੱਤ ਆ, ਗੱਡੀ ਤੇ ਲਿਖਿਆ ਸਰਦਾਰਾਂ ਦੇ ਪੁੱਤ ਆ, ਤੇ ਸਰਦਾਰਾਂ ਵਾਲਾ ਤੇ ਕੰਮ ਤੇ ਇੱਕ ਵੀ ਨਹੀਂ ਸਾਡੇ ਕੋਲ ਹੈਗਾ। ਤੇ ਮੈਂ ਪੁੱਛਿਆ, ਮੈਂ ਕਿਹਾ ਘਰ ਦੇ ਵਿੱਚ ਗੁਰਬਾਣੀ ਕੌਣ ਪੜ੍ਹਦਾ? ਕਹਿਣ ਲੱਗਾ ਕਿ ਸਾਡੇ ਪਿਤਾ ਜੀ ਪੜ੍ਹਦੇ ਸਨ ਤੇ ਜਦੋਂ ਉਹਨਾਂ ਦੀ ਮੌਤ ਹੋ ਗਈ ਅਸੀਂ ਸਾਰੀਆਂ ਪੋਥੀਆਂ ਇਕੱਠੀਆਂ ਕਰਕੇ ਗੁਰੂ ਘਰ ਵਿੱਚ ਛੱਡ ਆਏ ਹਾਂ, ਹੁਣ ਸਾਡੇ ਵਿੱਚ ਗੁਰਬਾਣੀ ਕੋਈ ਨਹੀਂ ਪੜ੍ਹਦਾ। ਮੈਂ ਕਿਹਾ ਤੁਹਾਡੇ ਬੱਚੇ ਵੀ ਗੁਰਬਾਣੀ ਦੇ ਨਾਲ ਨਹੀਂ ਜੁੜ ਸਕਦੇ। ਕਾਰਨ ਸਾਡਾ ਇਹ ਹੈ, ਜੇ ਮਾਂ ਪਿਓ ਆਪ ਗੁਰਬਾਣੀ ਪੜ੍ਹਦਾ ਹੈ ਤੇ ਬੱਚੇ ਵੀ ਗੁਰਬਾਣੀ ਪੜ੍ਹਨਗੇ। ਜੇ ਮਾਂ ਆਪ ਸਾਰੀ ਦਿਹਾੜੀ ਫੋਨ ਤੇ ਲੱਗੀ ਰਹਿੰਦੀ, ਬੱਚੇ ਕਿੱਥੋਂ ਪੜ੍ਹਨਗੇ? ਇਹ ਤੇ ਹਾਲਾਤ ਬਣ ਗਏ ਨੇ। ਪੰਜ ਸਾਲ ਦਾ ਬੱਚਾ ਜਿਹਨੂੰ ਗੁਰੂ ਘਰ ਵਿੱਚ ਭੇਜਣਾ ਚਾਹੀਦਾ ਸੀ, ਅੱਜ ਮਾਂ ਪਿਓ ਜਿਹੜਾ ਖੁਦ ਰੋਕਦਾ ਕਿ ਗੁਰੂ ਘਰ ਦੇ ਵਿੱਚ ਨਹੀਂ ਜਾਣਾ। ਬੜੀ ਲਾਹਨਤ ਵਾਲੀ ਗੱਲ ਹੈ ਸਾਡੇ ਵਾਸਤੇ। ਤੇ ਜਦੋਂ ਬੱਚਾ ਵਿਗੜ ਜਾਂਦਾ ਹੈ ਉਦੋਂ ਆ ਕੇ ਅਸੀਂ ਅਰਦਾਸ ਕਰਵਾਈ ਦੀ ਆ ਕਿ ਗਿਆਨੀ ਜੀ ਸਾਡੇ ਬੱਚੇ ਲਈ ਅਰਦਾਸ ਕਰੋ, ਸਾਡਾ ਬੱਚਾ ਜਿਹੜਾ ਵਿਗੜਦਾ ਪਿਆ, ਗਲਤ ਸੰਗਤ ਦੇ ਵਿੱਚ ਫਸ ਗਿਆ। ਜਦੋਂ ਅਰਦਾਸ ਕਰਾਉਣੀ ਸੀ, ਜਦੋਂ ਗੁਰਬਾਣੀ ਦੇ ਨਾਲ ਜੋੜਨਾ ਸੀ, ਉਦੋਂ ਅਸੀਂ ਆਪਣੇ ਬੱਚੇ ਨੂੰ ਗੁਰਬਾਣੀ ਦੇ ਨਾਲ ਨਹੀਂ ਜੋੜਿਆ। ਜੇ ਅਸੀਂ ਆਪ ਗੁਰਬਾਣੀ ਦੇ ਨਾਲ ਜੁੜੇ ਆ ਤੇ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ, ਨਹੀਂ ਤੇ ਨਹੀਂ। ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਜੋਗ ਬਖਸ਼ ਲੈਣ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।